ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਵੀ ਜਦੋਂ ਵੀ ਆਪਣੇ ਘਰ ਦੇ ਆਸ-ਪਾਸ ਜਾਂ ਸਾਡੇ ਘਰ ਦੇ ਵਿੱਚ ਕਿਤੇ ਵੀ ਕੋਈ ਕੁੱਤਾ ਰੋਂਦਾ ਏ, ਬਿੱਲੀ ਰੋਂਦੀ ਆ, ਤਾਂ ਆਪਾਂ ਅਕਸਰ ਪਰੇਸ਼ਾਨ ਹੋ ਜਾਂਦੇ ਆ। ਅਸੀਂ ਜਲਦੀ ਦੇ ਨਾਲ ਉਹ ਰੋਂਦੇ ਹੋਏ ਜਾਨਵਰ ਨੂੰ ਚੁੱਪ ਕਰਾਉਣ ਦੇ ਲਈ, ਉਹਨੂੰ ਮਾਰਨ ਦੇ ਲਈ ਦੌੜਦੇ ਹਾਂ। ਦਬਕਾ ਮਾਰ ਕੇ ਉਹਨੂੰ ਉੱਥੋਂ ਭਜਾ ਦਿੰਦੇ ਹਾਂ ਜਾਂ ਕਈ ਵਾਰ ਡੰਡਾ ਮਾਰ ਕੇ ਵੀ ਉੱਥੋਂ ਉਹਨੂੰ ਭਜਾ ਦਿੰਦੇ ਹਾਂ ਵੀ ਇਹ ਰੋਣੋਂ ਚੁੱਪ ਹੋ ਜਾਵੇ, ਕਿਉਂਕਿ ਅਸੀਂ ਉਹਦੇ ਰੋਣ ਨੂੰ ਬਹੁਤ ਜ਼ਿਆਦਾ ਮਾੜਾ ਮੰਨਦੇ ਹਾਂ, ਅਸ਼ੁੱਭ ਮੰਨਦੇ ਹਾਂ। ਸਾਨੂੰ ਸ਼ੁਰੂ ਤੋਂ ਹੀ ਇਹ ਦੱਸਿਆ ਗਿਆ ਹੈ ਕਿ ਜਦੋਂ ਵੀ ਕੋਈ ਕੁੱਤਾ ਜਾਂ ਬਿੱਲੀ ਰੋਂਦਾ ਹੈ ਤਾਂ ਸਾਡੇ ਨਾਲ ਕੁਝ ਮਾੜਾ ਹੋਣ ਵਾਲਾ ਹੁੰਦਾ ਏ। ਤਾਂ ਇਸੇ ਕਰਕੇ ਇਹ ਡਰ ਸਾਡੇ ਮਨ ਦੇ ਵਿੱਚ ਬੈਠ ਗਿਆ ਵੀ ਕੁੱਤੇ ਦਾ ਰੋਣਾ ਜਾਂ ਬਿੱਲੀ ਦਾ ਰੋਣਾ ਸਾਡੇ ਲਈ ਮਾੜੇ ਦਾ ਸੰਕੇਤ ਆ। ਇਸ ਕਰਕੇ ਅਸੀਂ ਉਹਨੂੰ ਆਪਣੇ ਘਰ ਤੋਂ ਦੂਰ ਭਜਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਗੱਲਬਾਤ ਕਰਨ ਜਾ ਰਹੇ ਹਾਂ ਨਾ, ਕਿ ਜਦੋਂ ਵੀ ਕੋਈ ਕੁੱਤਾ ਬਿੱਲੀ ਰੋਂਦਾ ਏ ਉਹਨੂੰ ਭਜਾਉਣਾ ਨਹੀਂ ਆ, ਬਲਕਿ ਆ ਇੱਕ ਕੰਮ ਕਰਨਾ ਹੈ। ਕਿਹੜਾ ਕੰਮ ਕਰਨਾ ਹੈ, ਕਿਉਂ ਕਰਨਾ ਹੈ, ਕਰਨ ਦੇ ਸਾਨੂੰ ਕੀ ਫਾਇਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਇਹ ਬੇਨਤੀ ਹੱਥ ਜੋੜ ਕੇ ਆ, ਕਿਉਂਕਿ ਅੱਧੀ ਅਧੂਰੀ ਗੱਲ ਸੁਣ ਕੇ ਸਾਨੂੰ ਸਮਝ ਨਹੀਂ ਲੱਗਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਸਿਆਣੇ ਕਹਿੰਦੇ ਅੱਧਾ ਅਧੂਰਾ ਗਿਆਨ ਕਈ ਵਾਰ ਸਾਡੇ ਲਈ ਖਤਰਨਾਕ ਸਿੱਧ ਹੁੰਦਾ ਏ। ਤਾਂ ਵੀਡੀਓ ਨੂੰ ਪੂਰਾ ਸੁਣਿਓ। ਵੀਡੀਓ ਪੂਰੀ ਸੁਣਨ ਤੋਂ ਬਾਅਦ ਫਿਰ ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੇ, ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਕਈ ਭੈਣ ਭਰਾ ਇਹ ਸਵਾਲ ਕਰਦੇ ਆ ਵੀ ਕੁੱਤੇ ਜਾਂ ਬਿੱਲੀ ਦਾ ਰੋਣਾ ਮਾੜਾ ਕਿਉਂ ਮੰਨਿਆ ਜਾਂਦਾ ਏ, ਜਾਂ ਫਿਰ ਕਈ ਇਹ ਸਵਾਲ ਸਾਡੇ ਤੋਂ ਪੁੱਛਦੇ ਨੇ ਵੀ ਕੀ ਸੱਚਮੁੱਚ ਕੁੱਤੇ ਬਿੱਲੀ ਦਾ ਰੋਣਾ ਮਾੜਾ ਹੀ ਹੁੰਦਾ ਏ। ਤਾਂ ਦੇਖੋ ਜੀ, ਰੋਣਾ ਕਿਸੇ ਦਾ ਵੀ ਨਹੀਂ ਚੰਗਾ, ਭਾਵੇਂ ਕੋਈ ਕੁੱਤਾ ਰੋਂਦਾ ਏ, ਬਿੱਲੀ ਰੋਂਦੀ ਆ, ਕੋਈ ਵੀ ਜਾਨਵਰ ਰੋ ਰਿਹਾ ਏ, ਭਾਵੇਂ ਇਨਸਾਨ ਰੋ ਰਿਹਾ ਏ, ਤਾਂ ਰੋਣਾ ਤਾਂ ਕਿਸੇ ਦਾ ਵੀ ਚੰਗਾ ਨਹੀਂ ਆ, ਕਿਉਂਕਿ ਕੋਈ ਵੀ ਇਨਸਾਨ ਹੋਵੇ, ਜਾਨਵਰ ਹੋਵੇ, ਉਹ ਬਿਨਾਂ ਵਜ੍ਹਾ ਤੋਂ ਨਹੀਂ ਰੋਂਦਾ। ਜਦੋਂ ਉਹ ਦਰਦ ਦੇ ਵਿੱਚ ਹੋਵੇਗਾ ਨਾ, ਉਦੋਂ ਹੀ ਰੋਵੇਗਾ। ਜ਼ਰੂਰ ਉਹਨੂੰ ਕੋਈ ਨਾ ਕੋਈ ਦੁੱਖ ਦਰਦ ਆ ਜਾਂ ਕਿਸੇ ਦਾ ਸਤਾਇਆ ਹੋਇਆ ਏ, ਉਹ ਤਾਂ ਰੋਂਦਾ ਹੈ। ਤਾਂ ਇਸ ਕਰਕੇ ਆਪਾਂ ਚੰਗੇ ਮਾੜੇ ਦੇ ਵਿਚਾਰ ਦੇ ਵਿੱਚ ਨਹੀਂ ਪੈਣਾ ਵੀ ਇਹ ਚੰਗਾ ਹੁੰਦਾ ਹੈ ਕਿ ਮਾੜਾ ਹੁੰਦਾ ਹੈ, ਬਲਕਿ ਆਪਾਂ ਉਸ ਦਰਦ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਆ, ਉਸ ਰੋਣ ਦੀ ਵਜ੍ਹਾ ਦਾ ਕਾਰਨ ਲੱਭਣਾ ਹੈ ਵੀ ਇਹ ਜੋ ਵੀ ਜਾਨਵਰ ਸਾਡੇ ਘਰ ਦੇ ਵਿੱਚ ਆ ਕੇ ਰੋ ਰਿਹਾ ਏ ਜਾਂ ਘਰ ਦੇ ਬੂਹੇ ਅੱਗੇ ਰੋ ਰਿਹਾ ਏ, ਉਹ ਕਿਉਂ ਰੋ ਰਿਹਾ ਹੈ। ਜਿਵੇਂ ਮੰਨ ਲਓ ਕਿ ਕੋਈ ਕੁੱਤਾ ਜਾਂ ਬਿੱਲੀ ਸਾਡੇ ਘਰ ਦੇ ਬੂਹੇ ਅੱਗੇ ਰੋ ਰਿਹਾ ਏ ਜਾਂ ਘਰ ਦੇ ਵਿੱਚ ਆ ਕੇ ਰੋ ਰਿਹਾ, ਤਾਂ ਹੋ ਸਕਦਾ ਉਹਨੂੰ ਕਿਸੇ ਨੇ ਮਾਰ ਕੇ ਭਜਾਇਆ ਹੋਵੇ, ਉਹ ਦਰਦ ਵਿੱਚ ਹੋਵੇ, ਕਿਸੇ ਨੇ ਸੱਟ ਪੇਟ ਲਾਈ ਹੋਵੇ, ਉਹ ਤਾਂ ਰੋ ਰਿਹਾ ਹੋਵੇ। ਜਾਂ ਕਈ ਵਾਰ ਜਾਨਵਰ ਆਪਸ ਦੇ ਵਿੱਚ ਬਹੁਤ ਲੜਦੇ ਨੇ, ਜਿਵੇਂ ਦੋ ਬਿੱਲੀਆਂ, ਉਹ ਕਦੇ ਵੀ ਇਕੱਠੀਆਂ ਨਹੀਂ ਬੈਠ ਸਕਦੀਆਂ। ਬਿੱਲੀਆਂ ਜਦੋਂ ਆਪਸ ਵਿੱਚ ਲੜਦੀਆਂ ਨਾ, ਕਈ ਵਾਰ ਇੱਕ ਦੂਸਰੇ ਨੂੰ ਜ਼ਖਮੀ ਕਰ ਦਿੰਦੀਆਂ ਨੇ। ਕੁੱਤੇ ਵੀ ਤਾਂ ਇਵੇਂ ਹੀ ਕਰਦੇ ਨੇ। ਕਈ ਜਾਨਵਰ ਐਸੇ ਨੇ ਜੋ ਇਕੱਠੇ ਨਹੀਂ ਬੈਠ ਸਕਦੇ, ਜਦੋਂ ਬੈਠਦੇ ਨੇ ਲੜਦੇ ਨੇ। ਤਾਂ ਹੋ ਸਕਦਾ ਏ ਜੇਕਰ ਕੋਈ ਕੁੱਤਾ ਬਿੱਲੀ ਰੋ ਰਿਹਾ ਏ ਤਾਂ ਉਹ ਆਪਣੇ ਹੀ ਕਿਸੇ ਸਾਥੀ ਤੋਂ ਸਤਾਇਆ ਹੋਇਆ ਹੋਵੇ। ਜਾਂ ਕਈ ਵਾਰ ਜਾਨਵਰ ਜਦੋਂ ਭੁੱਖ ਦੇ ਵਿੱਚ ਹੁੰਦਾ ਏ ਨਾ, ਤਾਂ ਵੀ ਰੋ ਸਕਦਾ ਏ। ਤਾਂ ਆਪਾਂ ਉਹਦੇ ਰੋਣ ਦੀ ਵਜ੍ਹਾ ਨੂੰ ਲੱਭਣਾ ਏ, ਨਾ ਕਿ ਚੰਗੇ ਮਾੜੇ ਦੇ ਚੱਕਰਾਂ ਵਿੱਚ ਪੈਣਾ, ਕਿਉਂਕਿ ਚੰਗਾ ਮਾੜਾ ਸਾਡੇ ਦਿਮਾਗ ਵਿੱਚ ਹੁੰਦਾ ਏ। ਜੋ ਚੀਜ਼ ਆਪਾਂ ਮੰਨ ਲਈ, ਬਸ ਉਹੀ ਸਾਡੇ ਨਾਲ ਹੋਵੇਗੀ। ਜੇ ਅਸੀਂ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਬਿਠਾ ਲਈ ਨਾ ਵੀ ਅੱਜ ਸਵੇਰੇ ਕੁੱਤਾ ਰੋ ਰਿਹਾ ਸੀ, ਬਿੱਲੀ ਰੋ ਰਹੀ ਸੀ, ਬਿੱਲੀ ਨੇ ਸਾਡਾ ਰਸਤਾ ਕੱਟਤਾ, ਜ਼ਰੂਰ ਸਾਡੇ ਨਾਲ ਕੁਝ ਮਾੜਾ ਹੋਵੇਗਾ। ਜੇ ਸਾਡੇ ਦਿਮਾਗ ਨੂੰ ਅਸੀਂ ਆਪਣੇ ਮਨ ਨੂੰ ਇਹ ਗੱਲ ਮਨਾ ਲਈ, ਫਿਰ ਜ਼ਰੂਰ ਮਾੜਾ ਹੋਵੇਗਾ, ਕਿਉਂਕਿ ਚੰਗਾ ਮਾੜਾ ਸਾਡੇ ਦਿਮਾਗ ਦੇ ਵਿੱਚ ਆ, ਸਾਡੇ ਮਨ ਦੇ ਵਿੱਚ ਆ। ਜੋ ਚੀਜ਼ ਅਸੀਂ ਵਾਰ-ਵਾਰ ਸੋਚਦੇ ਹਾਂ, ਉਹੀ ਚੀਜ਼ ਸਾਡੇ ਨਾਲ ਸੱਚ ਹੋਣੀ ਸ਼ੁਰੂ ਹੋ ਜਾਂਦੀ ਆ। ਤਾਂ ਇਸ ਕਰਕੇ ਕਦੇ ਵੀ ਚੰਗੇ ਮਾੜੇ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਜੋ ਵੀ ਚੰਗਾ ਮਾੜਾ ਸਾਡੇ ਨਾਲ ਹੁੰਦਾ ਹੈ ਨਾ, ਉਹ ਸਾਡੀਆਂ ਆਦਤਾਂ ਕਰਕੇ ਹੁੰਦਾ ਹੈ, ਸਾਡੇ ਸੁਭਾਅ ਕਰਕੇ ਹੁੰਦਾ ਹੈ, ਸਾਡੇ ਕਰਮਾਂ ਕਰਕੇ ਹੁੰਦਾ ਹੈ। ਜਿਹੋ ਜਿਹੇ ਕੰਮ ਆਪਾਂ ਕਰਦੇ ਹਾਂ, ਉੱਦਾਂ ਦਾ ਹੀ ਫਲ ਸਾਨੂੰ ਮਿਲਦਾ ਹੈ। ਬਾਕੀ ਇਹ ਜੋ ਜਾਨਵਰ ਨੇ ਨਾ, ਇਹ ਰੱਬ ਦੇ ਬਣਾਏ ਜੀਅ ਨੇ, ਇਹਨਾਂ ਨੂੰ ਵੀ ਦਰਦ ਹੁੰਦਾ ਏ, ਇਹਨਾਂ ਨੂੰ ਵੀ ਦੁੱਖ ਹੁੰਦਾ ਏ। ਤਾਂ ਇਹਨਾਂ ਦੇ ਦੁੱਖ ਦਰਦ ਨੂੰ ਸਮਝਣਾ ਏ। ਜੇ ਇਹ ਰੋ ਰਹੇ ਆ ਨਾ, ਤਾਂ ਇਹ ਨਹੀਂ ਸਮਝਣਾ ਵੀ ਸਾਨੂੰ ਸੰਕੇਤ ਦੇ ਰਹੇ ਨੇ, ਉਹ ਆਪ ਖੁਦ ਦਰਦ ਦੇ ਵਿੱਚ ਹੋ ਸਕਦੇ ਨੇ। ਰੱਬ ਦੇ ਬਣਾਏ ਜੀਆਂ ਦਾ ਭਲਾ ਕਰਨਾ ਏ, ਫਿਰ ਸਾਡਾ ਭਲਾ ਹੋਵੇਗਾ, ਫਿਰ ਸਾਡੇ ਨਾਲ ਚੰਗਾ ਹੋਵੇਗਾ। ਤਾਂ ਅੱਜ ਤੋਂ ਬਾਅਦ ਜਦੋਂ ਵੀ ਕੋਈ ਵੀ ਜੀਵ ਜੰਤੂ, ਪੰਛੀ, ਕੋਈ ਵੀ ਕੁੱਤਾ ਹੋਵੇ, ਬਿੱਲੀ ਹੋਵੇ, ਉਹਨੂੰ ਰੋਂਦੇ ਨੂੰ ਦੇਖਦੇ ਆ ਨਾ, ਚੰਗੇ ਮਾੜੇ ਦੇ ਵਿਚਾਰਾਂ ਦੇ ਵਿੱਚ ਨਹੀਂ ਪੈਣਾ। ਪਹਿਲਾਂ ਤਾਂ ਉਹਨੂੰ ਕੁਝ ਖਾਣ ਪੀਣ ਨੂੰ ਚੀਜ਼ ਦੇਈਏ। ਹੋ ਸਕਦਾ ਉਹ ਭੁੱਖ ਦੇ ਨਾਲ ਰੋ ਰਿਹਾ ਹੋਵੇ, ਭੁੱਖ ਦੇ ਨਾਲ ਕੁਰਲਾ ਰਿਹਾ ਹੋਵੇ, ਤਾਂ ਉਹਨੂੰ ਕੋਈ ਨਾ ਕੋਈ ਚੀਜ਼ ਖਾਣ ਪੀਣ ਨੂੰ ਜ਼ਰੂਰ ਦਿਓ। ਜੇ ਇੱਕ ਕੁੱਤਾ ਏ ਤਾਂ ਉਹਨੂੰ ਰੋਟੀ ਪਾ ਦਿਓ, ਜੇ ਬਿੱਲੀ ਆ ਤਾਂ ਉਹਨੂੰ ਦੁੱਧ ਪਿਲਾ ਦਿਓ, ਜਾਂ ਕੋਈ ਹੋਰ ਚੀਜ਼ ਜੋ ਵੀ ਉਹ ਖਾਂਦੀ ਪੀਂਦੀ ਹੋਵੇ ਉਹਨੂੰ ਖਵਾ ਪਿਆ ਕੇ ਦੇਖੋ। ਜੇਕਰ ਉਹ ਫੇਰ ਵੀ ਰੋ ਰਹੀ ਆ ਤਾਂ ਹੋ ਸਕਦਾ ਏ ਉਹਦੇ ਕਿਤੇ ਸੱਟ ਪੇਟ ਲੱਗੀ ਹੋਵੇ, ਜਾਂ ਫਿਰ ਥੋੜ੍ਹਾ ਜਿਹਾ ਧਿਆਨ ਰੱਖੋ ਵੀ ਹੋ ਸਕਦਾ ਉਹ ਕਿਸੇ ਜਾਨਵਰ ਦੇ ਸਤਾਏ ਹੋਣ। ਜਦੋਂ ਵੀ ਆਪਾਂ ਕਿਸੇ ਵੀ ਜਾਨਵਰ ਨੂੰ ਰੋਂਦਾ ਹੋਇਆ ਦੇਖਦੇ ਆ ਨਾ, ਤਾਂ ਜਿਵੇਂ ਆਪਾਂ ਇਨਸਾਨ ਨੂੰ ਰੋਂਦਾ ਹੋਇਆ ਦੇਖ ਕੇ ਉਹਨੂੰ ਪੁੱਛਦੇ ਆ ਨਾ ਵੀ ਤੇਰੇ ਰੋਣ ਦੇ ਪਿੱਛੇ ਕੀ ਵਜ੍ਹਾ ਏ, ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਉਸੇ ਤਰ੍ਹਾਂ ਜਾਨਵਰ ਦੇ ਰੋਣ ਦੀ ਵੀ ਵਜ੍ਹਾ ਵੇਖਣੀ ਆ, ਉਹਦਾ ਕਾਰਨ ਪਤਾ ਲਗਾਉਣਾ ਏ ਅਤੇ ਉਹਨੂੰ ਚੁੱਪ ਕਰਾਉਣਾ ਹੈ। ਜੇ ਦਰਦ ਵਿੱਚ ਆ, ਕੋਈ ਸੱਟ ਪੇਟ ਲੱਗੀ ਆ, ਉਹਦਾ ਇਲਾਜ ਕਰਕੇ ਜੇਕਰ ਉਹ ਭੁੱਖਾ ਏ, ਉਹਨੂੰ ਰੋਟੀ ਪਾਣੀ ਖਵਾ ਪਿਲਾ ਕੇ, ਜੇਕਰ ਕਿਸੇ ਦਾ ਸਤਾਇਆ ਹੋਇਆ ਏ, ਹੋ ਸਕਦਾ ਕਿਸੇ ਇਨਸਾਨ ਨੇ ਹੀ ਉਹਨੂੰ ਮਾਰਿਆ ਹੋਵੇ, ਹੋ ਸਕਦਾ ਕਿਸੇ ਜਾਨਵਰ ਨੇ ਮਾਰਿਆ ਹੋਵੇ, ਤਾਂ ਉਹਦੇ ਤੋਂ ਉਹਦਾ ਬਚਾਅ ਕਰਨਾ ਏ। ਆਪਣਾ ਵੀ ਬਚਾਅ ਕਰਨਾ ਏ, ਕਿਉਂਕਿ ਕਈ ਵਾਰ ਕੁਝ ਜਾਨਵਰ ਸਾਨੂੰ ਵੀ ਨੁਕਸਾਨ ਪਹੁੰਚਾ ਸਕਦੇ ਆ। ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈ, ਪਰ ਉਹਨਾਂ ਦਾ ਭਲਾ ਵੀ ਜ਼ਰੂਰ ਕਰਨਾ ਹੈ। ਜੇ ਉਹਨਾਂ ਦਾ ਭਲਾ ਕਰਾਂਗੇ ਤਾਂ ਸਾਡਾ ਭਲਾ ਜ਼ਰੂਰ ਹੋਵੇਗਾ, ਕਿਉਂਕਿ ਜੋ ਵੀ ਜੀਵ ਜੰਤੂ ਨੇ, ਪੰਛੀ ਨੇ, ਭਾਵੇਂ ਇਨਸਾਨ ਆ, ਸਭ ਰੱਬ ਦੇ ਬਣਾਏ ਜੀਅ ਆ। ਇਹ ਨਹੀਂ ਆ ਵੀ ਰੱਬ ਨੂੰ ਇਨਸਾਨ ਹੀ ਪਿਆਰਾ ਏ, ਰੱਬ ਨੂੰ ਸਾਰੇ ਜੀਵ ਜੰਤੂ ਬੜੇ ਪਿਆਰੇ ਨੇ। ਤਾਂ ਜੇ ਰੱਬ ਦੇ ਬਣਾਏ ਹੋਏ ਜੀਵਾਂ ਦਾ ਆਪਾਂ ਧਿਆਨ ਰੱਖਾਂਗੇ, ਉਹਨਾਂ ਦੇ ਦਰਦ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਭਲਾ ਕਰਾਂਗੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਜ਼ਰੂਰ ਖੁਸ਼ ਹੋਣਗੇ। ਤਾਂ ਬਸ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਆਪਾਂ ਮਨ ਦੇ ਵਿੱਚ ਹਮੇਸ਼ਾ ਤਰਸ ਦੀ, ਦਇਆ ਦੀ ਭਾਵਨਾ ਰੱਖਣੀ ਆ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਇਹੀ ਸਿਧਾਂਤ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਰਬੱਤ ਦਾ ਭਲਾ ਕਰਨ ਨੂੰ ਕਿਹਾ ਏ ਤੇ ਸਰਬੱਤ ਦੇ ਭਲੇ ਦੇ ਵਿੱਚ ਜੀਵ ਜੰਤੂ ਪੰਛੀ ਸਭ ਕੁਝ ਆਉਂਦੇ ਆ। ਜਦੋਂ ਅਸੀਂ ਕਿਸੇ ਦੇ ਭਲੇ ਬਾਰੇ ਸੋਚਦੇ ਆ, ਕਿਸੇ ਦਾ ਭਲਾ ਕਰਦੇ ਆ, ਸੱਚ ਕਰਕੇ ਜਾਣਿਓ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਹੁਤ ਪਿਆਰੇ ਲੱਗਦੇ ਹੋਵਾਂਗੇ। ਸਤਿਗੁਰ ਸੱਚੇ ਪਾਤਸ਼ਾਹ ਉਦੋਂ ਸਾਡੇ ਤੇ ਵਾਰੇ-ਵਾਰੇ ਜਾਂਦੇ ਹੋਣਗੇ ਜਦੋਂ ਅਸੀਂ ਉਹਨਾਂ ਦੀ ਦਿੱਤੀ ਹੋਈ ਕਿਸੇ ਵੀ ਸਿੱਖਿਆ ਦੇ ਉੱਤੇ ਚੱਲਦੇ ਆ। ਸਤਿਗੁਰ ਸੱਚੇ ਪਾਤਸ਼ਾਹ ਦੀਆਂ ਜੋ ਸਿੱਖਿਆਵਾਂ ਨੇ ਉਹਨਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ ਆ। ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ। ਇਹ ਸਾਰੇ ਜੀਵ ਪਰਮਾਤਮਾ ਦੇ ਭੇਜੇ ਹੋਏ ਇਸ ਧਰਤੀ ਤੇ ਆਏ ਆ, ਆਪਣਾ ਆਪਣਾ ਮਕਸਦ ਲੈ ਕੇ ਆਏ ਆ, ਇੱਕ ਦੂਸਰੇ ਦੀ ਜ਼ਿੰਦਗੀ ਦੇ ਸੰਕੇਤ ਦੇਣ ਦੇ ਲਈ ਨਹੀਂ। ਇਹ ਤਾਂ ਆਪਣੀ ਇਨਸਾਨਾਂ ਦੀ ਆਦਤ ਆ ਕਿ ਆਪਾਂ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਕਰਦੇ ਆ, ਬੜਾ ਧਿਆਨ ਰੱਖਦੇ ਆ। ਤੇ ਮੈਨੂੰ ਲੱਗਦਾ ਜਾਨਵਰਾਂ ਨੂੰ ਇਹ ਆਦਤ ਨਹੀਂ ਹੋਵੇਗੀ, ਉਹ ਤਾਂ ਆਪਣੇ ਆਪ 'ਚ ਮਸਤ ਰਹਿੰਦੇ ਨੇ, ਆਪਣੇ ਆਪ ਦੇ ਨਾਲ ਮਤਲਬ ਰੱਖਦੇ ਨੇ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ, ਕਿਉਂਕਿ ਕਰਨੀ ਤਾਂ ਸਭ ਨੇ ਆਪੋ ਆਪਣੀ ਮਰਜ਼ੀ ਆ ਅਤੇ ਕਰਨੀ ਵੀ ਚਾਹੀਦੀ ਆ। ਹਰ ਇੱਕ ਬੰਦੇ ਨੂੰ ਵਾਹਿਗੁਰੂ ਜੀ ਨੇ ਸੋਹਣਾ ਦਿਮਾਗ ਦਿੱਤਾ ਹੈ, ਦਿਲ ਦਿੱਤਾ ਹੈ, ਤਾਂ ਹਰ ਇੱਕ ਬੰਦੇ ਨੂੰ ਆਪੋ ਆਪਣੇ ਲਈ ਸੋਚਣ ਦਾ ਹੱਕ ਆ। ਉਹਨਾਂ ਨੂੰ ਆਪਾਂ ਸਿਰਫ ਆਪਣੀ ਰਾਏ ਦੱਸੀ ਆ, ਬਾਕੀ ਮੰਨਣੀ ਜਾਂ ਨਾ ਮੰਨਣੀ ਇਹ ਤੁਹਾਡੇ ਤੇ ਹੀ ਡਿਪੈਂਡ ਕਰਦਾ ਹੈ, ਕਿਸੇ ਦੇ ਉੱਤੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਆ।